ਜੀ ਬਰਨਾਲਾ ਪੁਲਿਸ ਨੂੰ ਇੱਕ ਹੋਰ ਅੱਛੀ ਉਪਲਬਧੀ 90 ਸਾਲ ਦੇ ਵਿੱਚ ਸ਼ੁਰੂਆਤ ਦੇ ਵਿੱਚ ਮਿਲੀ ਹੈ ਜਿਹਦੇ ਵਿੱਚ ਕਿ ਇੱਕ ਇੰਟੈਲੀਜੈਂਸ ਇਨਪੁਟ ਤੇ ਸੀਕ੍ਰੀਟ ਇਨਫੋਰਮੇਸ਼ਨ ਤੇ ਵਰਕ ਕਰਦੇ ਹੋਏ ਸਾਡੇ ਡਿਟੈਕਟਿਵ ਵਿੰਗ ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ ਐਸਪੀ ਡੀ ਸੰਦੀਪ ਮਾਨ ਜੀ ਉਹਨਾਂ ਦੇ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ ਇਨਚਾਰਜ ਸੀ ਇਹ ਇਨਸਪੈਕਟਰ ਬਲਜੀਤ ਸਿੰਘ ਉਹਨਾਂ ਦੀ ਟੀਮ ਟੈਕਨੀਕਲ ਟੀਮ ਸਾਡੀ ਐਂਡ ਬਾਕੀ ਆਫਸਰਸ ਵੀ ਉਹਨਾਂ ਨੂੰ ਇਹ ਇਕਤਲਾਤੇ ਕੰਮ ਕਰਦੇ ਹੋਏ ਛੇ ਉਪਲਬਧਿ ਮਿਲੀ ਜਿਹਦੇ ਵਿੱਚ ਕਿ ਇੱਕ ਬੰਦਾ ਸ਼ੁਭਮ ਉਰਫ ਸ਼ੁਭੀ ਕਰਕੇ ਹੈਗਾ ਜਿਹਦੇ ਤੇ ਪਹਿਲਾਂ ਵੀ ਕਈ ਐਫਆਇਰਸ ਲੌਂਜਡ ਹੈ ਉਹਦੀ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਇਹਦੇ ਕੋਲ ਅਸਲਾ ਹੋ ਸਕਦਾ ਜਦੋਂ ਅਸੀਂ ਐਫਆਇਰ ਲੌਂਚ ਕਰਕੇ ਹੈਂ ਡਿਊਰਿੰਗ ਇਨਵੈਸਟੀਗੇਸ਼ਨ ਨੂੰ ਕਾਬੂ ਕੀਤਾ ਤੇ ਸਾਨੂੰ ਇੱਕ ਬੱਤੀ ਬੋਰ ਦਾ ਕੰਟਰੀ ਮੇਡ ਵੈਪਨ ਮਿਲੇ ਐਂਡ ਟੂ ਲਾਈਵ ਕਾਰਟ੍ਰੇਜਸ ਜਦੋਂ ਫਰਦਰ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਿਆ ਕਿ ਜਸਦੇਵ ਜਸਦੇਵ ਸਿੰਘ ਉਰਫ ਜੱਸੀ ਉਰਫ ਪੈਂਚਰ ਕਰਕੇ ਇੱਕ ਹੋਰ ਇੰਡੀਵਿਜੂਅਲ ਹੈਗਾ ਜਿਨੇ ਕੀ ਇਹਨੂੰ ਇਤਲਾਹ ਦਿੱਤੀ ਸੀਗੀ ਐਂਡ ਪਿਕਅਪ ਕਰਾਈ ਸੀਗੇ ਵੈਪਨਸ ਜਦੋਂ ਇਹ ਜਸਦੇਵ ਸਿੰਘ ਦਾ ਪਤਾ ਕੀਤਾ ਤੇ ਪਤਾ ਲੱਗਿਆ ਕਿ ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਲੌਜਡ ਹੈ ਐਂਡ ਫਿਰ ਉੱਥੋਂ ਇਹਨੂੰ ਪ੍ਰੋਡਕਸ਼ਨ ਵੌਂਟ ਤੇ ਲੈ ਕੇ ਆਏ ਤੇ ਹੋਰ ਫਰਦਰ ਇੰਟਰੋਗੇਸ਼ਨ ਦੇ ਵਿੱਚ ਪਤਾ ਲੱਗਿਆ ਕਿ ਇਹ ਇੱਕ ਨਹੀਂ ਇਹਨੂੰ ਤਿੰਨ ਵੈਪਨ ਨੂੰ ਨੇ ਪਿਕ ਕਰਾਈ ਲਿਫਟ ਕਰਾਈ ਸੀਗੇ ਤੇ ਉਹ ਬਾਕੀ ਦੋ ਹੋਰ ਵੈਪਨ ਸਾਨੂੰ ਰਿਕਵਰ ਹੋਏ ਆ ਜਿਹਦੇ ਵਿੱਚ ਕਿ ਇੱਕ ਜਿੱਦਾਂ ਤੁਹਾਨੂੰ ਸ਼ੋ ਵੀ ਕੀਤਾ ਕਿ ਇੱਕ ਫੋਰਨ ਮੇਡ ਗਲੌਕ ਪਿਸਟਲ ਹੈਗਾ ਉਹਦੇ ਦੋ ਲਾਈਵ ਕਾਰਟ੍ਰੇਜਸ ਹੈ ਤੇ ਇੱਕ ਹੋਰ ਕੰਟਰੀ ਮੇਡ थर्टी बोर वैपन हैगा एंड भी दो लाइव कार्टरेजिज़स सो टोटल थ्री वैपन एंड सिक्स लाइव कार्टरेजिज़ हैवर्ड एंड दो अक्यूज ये असं फड़े है के. जो कि शुभम हैगा जो हाल की घड़ी सू पता लग्या सत्त एफ आई आर पहला लॉन्च है जो कि लड़ाई झगड़िया की तीन सौ थ्री जीरो सैवन द भी एफ आई आर है एन डी पी एस एंड आर्मज एक्ट की हैगी एंड जसदेव सिंह उर्फ जस्सी उर्फ पेंचर जगह भी नाइनटीन एफ आई आरस लॉन्च है मेनली ये भी एक्सटॉर की थ्री जीरो सैवन लड़ाई झगड़े एंड आर्म्स ਜਿਹੜੀ ਐਫਆਇਰਸ ਹੈ ਤੋਂ ਐਸ ਯੂ ਕੈਨ ਮੇਕ ਆਊਟ ਕਿ ਪਹਿਲਾ ਹੀ ਇਹਨਾਂ ਦੇ ਕਾਫੀ ਕ੍ਰਿਮੀਨਲ ਐਂਟੀਸੀਡੈਂਟਸ ਹੈ ਐਂਡ ਰਿਕਵਰੀ ਸ਼ੋ ਕਰਦੀ ਹੈ ਕ੍ਰਿਮੀਨਲ ਮਾਈਂਡਡ ਬੰਦੇ ਹੈ ਇਹਨਾਂ ਨੂੰ ਗ੍ਰਿਫਤ ਦੇ ਵਿੱਚ ਲੈ ਕੇ ਅਸੀਂ ਕਾਫੀ ਐਂਟੀਸੀਪੇਟ ਕਰਦੇ ਆ ਕਿ ਇਹਨਾਂ ਨੇ ਕਈ ਕ੍ਰਾਈਮ ਕਰਨੇ ਸੀਗੇ ਜਿਹਨੂੰ ਕਿ ਬਰਨਾਲਾ ਪੁਲਿਸ ਰੋਕਣ ਦੇ ਵਿੱਚ ਕਾਮਯਾਬ ਹੋ ਗਏਗਾ ਨਾ ਸੰਬੰਧ ਹੈਗਾ ਸਰ ਕੋਈ ਦੇਖੋ ਹਾਲ ਕੀ ਖੜੀ ਇਨਵੈਸਟੀਗੇਸ਼ਨਸ ਹੋ ਰਹੀਆਂ ਅਭੀ ਸਾਡੇ ਕੋਲ ਪ੍ਰੋਡਕਸ਼ਨ ਵਾਰਡ ਤੇ ਹੈਗੇ ਹੀ ਤੇ ਜਿੱਦਾਂ ਕਿ ਤੁਹਾਨੂੰ ਪਤਾ ਲੱਗੀ ਰਿਹਾ ਕਈ ਵੈਪਨਸ ਦੀ ਰਿਕਵਰੀ ਹੋ ਗਈ ਹੈ ਵੀ ਆਰ ਹੋਪਫੁਲ ਕਿ ਇਹਦੇ ਵਿੱਚ ਇਹਨਾਂ ਦੇ ਹੋਰ ਸਾਥੀ ਆ ਹੋਰ ਵੀ ਰਿਕਵਰੀਜ਼ ਹੋਣ ਦੀ ਉਮੀਦ ਹੈ ਕਿਸਾਨ ਕੋਈ ਲੱਗਦਾ ਸੀ ਜਿਕਰ ਇੱਥੇ ਕੋਈ ਬਾਰਦਤ ਕਰ ਦੇਖੋ ਜੀ ਇਹ ਜਿੱਦਾਂ ਕਿ ਇਹਨਾਂ ਦੇ ਲੜਾਈ ਝਗੜਿਆਂ ਦੇ ਹੈਗੇ ਪਰਚੇ ਆਰਮਜ਼ ਐਕਟ ਦੇ ਪਹਿਲਾਂ ਵੀ ਪਰਚੇ ਦਰਜ ਹੈ ਤਾਂ ਇਹ ਡੈਫੀਨਿਟਲੀ ਜੋ ਵੈਪਨ ਇਹਨੇ ਇੱਥੇ ਹੀ ਖੱਟੇ ਕੀਤੇ ਹੋਏ ਸੀਗੇ ਤਿੰਨ ਵੈਪਨ ਸੋਫਿਸਟੀਗੇਟਿਡ ਵੈਪਨ ਵੀ ਉਹਦੇ ਵਿੱਚ ਹੈਗੇ ਤੇ ਡੈਫੀਨਿਟਲੀ ਕੋਈ ਕ੍ਰਾਈਮ ਕਰਨਾ ਸੀਗਾ ਬਠਾਲ ਕੀ ਘੜੀ ਕੋ ਪਾਰਟਿਕੂਲਰ ਕ੍ਰਾਈਮ ਦਾ ਨਹੀਂ ਪਤਾ ਲੱਗਿਆ ਬਟ ਉਹ ਵੀ ਅਸੀਂ ਹਰ ਐਂਗਲ ਤੋਂ ਚੈੱਕ ਕਰ ਰਹੇ ਸਰ ਫੋਰਨ ਮੇਡ ਪਿਸਟਲ ਦਾ ਫੜੇ ਜਾਣਾ ਜਾਹਰ ਕਰਦਾ ਕਿ ਕੋਈ ਪ੍ਰੋਫੈਸ਼ਨਲ ਗੈਂਗਸਟਰ ਕੋਈ ਗੈਂਗ ਜਿਹੜਾ ਹੈ ਕੋਈ ਇਦਾਂ ਦੀ ਇਨਕੁਆਇਰੀ ਜੀ ਡੈਫੀਨਿਟਲੀ ਅਸੀਂ ਇਨਾਂ ਤੇ ਜੋ ਭੰਦੇ ਸੈਕਸ਼ਨ ਹੈ ਜੋ ਆਰਗੇਨਾਈਜ਼ਡ ਕ੍ਰਾਈਮ ਦੇ ਉਹ ਵੀ ਜੋ ਐਪਲੀਕੇਬਲ ਹੁੰਦੇ ਉਹ ਵੀ ਲਾਏ ਜਾਣਗੇ ਐਂਡ ਅਸੀਂ ਇਹਦੀ ਤਹਿ ਤੱਕ ਜਾਵਾਂਗੇ ਇਹ ਸਰ ਰਿਮਾਂਡ ਵਗੈਰਾ ਜੀ ਕੋਈ ਨਵਾਂ ਗੈਂਗ ਬਰਨਾਰੇ ਦੇ ਵਿੱਚ ਪਣਪੰਦੇ ਲੱਗਦੇ ਚਾਂਸ ਇਸ ਹਿਸਾਬ ਸੇ ਨਹੀਂ ਜੀ ਐਦਾਂ ਕੋਈ ਗੈਂਗ ਦਾ ਨਵੇਂ ਪਣਪੰਦ ਤੋਂ ਅਸੀਂ ਨਹੀਂ ਦੇਵਾਂਗੇ ਬਟ ਅਗਰ ਇਹਨਾਂ ਦਾ ਕਿਸੇ ਦੇ ਨਾਲ ਵੀ ਸੰਬੰਧ ਹੈਗਾ ਇਹਨਾਂ ਦੇ ਕੋਈ ਹੋਰ ਮੈਂਬਰ ਹੈ ਉਹਨਾਂ ਦੇ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਇਹ ਸਰ ਰਿਮਾਂਡ ਵਗੈਰਾ ਜੀ ਹਾਂ ਜੀ ਰਿਮਾਂਡ ਜੀ ਅਸੀਂ ਪਹਿਲਾਂ ਵੀ ਇਹਨਾਂ ਦੇ 2 ਦਿਨ ਦਾ ਲਿਆ ਸੀਗਾ ਹੁਣ ਫੇਰ ਅਸੀਂ 2 ਦਿਨ ਦਾ ਲਿਆ ਹੈਗਾ ਸਾਡੇ ਕੋਲ ਹੈਗੇ ਹਾਲੇ